ਦੁਨੀਆ ਦੇ ਵਿੱਚ ਬੜੀਆਂ ਐਸੀਆਂ ਸੱਚੀਆਂ ਘਟਨਾਵਾਂ ਹਨ, ਜਿਨ੍ਹਾਂ ਬਾਰੇ ਸੁਣ ਕੇ ਬੁੱਧੀ ਚਕਰਾ ਜਾਂਦੀ ਹੈ। ਇਹਨਾਂ ਘਟਨਾਵਾਂ ਅਤੇ ਸੱਚੀਆਂ ਕਹਾਣੀਆਂ ਨੂੰ ਦਿਮਾਗ ਮੰਨਦਾ ਨਹੀਂ ਤੇ ਸੋਚਣ ਤੇ ਮਜਬੂਰ ਹੋ ਜਾਂਦੇ ਹਾਂ ਕਿ ਇਹ ਸੱਚ ਹੈ। ਕੁਝ ਸੱਚੀਆਂ ਕਹਾਣੀਆਂ ਐਸੀਆਂ ਹੁੰਦੀਆਂ ਹਨ, ਜਿਹੜੀਆਂ ਪਰਤ ਦਰ ਪਰਤ ਸਬੂਤ ਸਾਹਮਣੇ ਲੈ ਆਉਂਦੀਆਂ ਹਨ ਤੇ ਉਹਨਾਂ ਨੂੰ ਫਿਰ ਨਾ ਚਾਹੁੰਦਿਆਂ ਹੋਇਆਂ ਵੀ, ਕਿਉਂਕਿ ਉਹ ਤਰਕ ਦੀ ਕਸੌਟੀ ਤੇ ਪੂਰੀਆਂ ਨਹੀਂ ਉਤਰਦੀਆਂ, ਪਰ ਸੱਚੇ ਸਬੂਤ ਸਾਹਮਣੇ ਹੋਣ ਕਰਕੇ ਉਹਨਾਂ ਨੂੰ ਮੰਨਣਾ ਹੀ ਪੈਂਦਾ ਹੈ। ਐਸੀ ਹੀ ਇੱਕ ਸੱਚੀ ਘਟਨਾ ਇੰਗਲੈਂਡ ਦੇ ਸ਼ਹਿਰ ਹੈਕਸਮ ਦੇ ਵਿੱਚ ਵਾਪਰਦੀ ਹੈ। ਇਸ ਸ਼ਹਿਰ ਦੇ ਵਿੱਚ ਇੱਕ ਫੈਮਿਲੀ ਰਹਿੰਦੀ ਹੈ, ਜੌਨ ਪੋਲੋਕ ਅਤੇ ਫਲੋਰੈਂਸ ਦੀ। ਇਹ ਦੋਨੋਂ ਹਸਬੈਂਡ ਵਾਈਫ ਹਨ। ਇਹਨਾਂ ਦੇ ਚਾਰ ਬੇਟੇ ਅਤੇ ਦੋ ਬੇਟੀਆਂ ਹਨ। ਚੌਵੇਂ ਬੇਟੇ ਵੱਡੇ ਹਨ, ਦੋਨੋਂ ਬੇਟੀਆਂ ਛੋਟੀਆਂ ਹਨ। ਇੱਕ ਬੇਟੀ ਦੀ ਉਮਰ 5 ਸਾਲ ਅਤੇ ਇੱਕ ਬੇਟੀ ਦੀ ਉਮਰ 11 ਸਾਲ ਹੈ। ਇਹਨਾਂ ਦਾ ਨਾਂ ਹੈ ਜੋਹਾਨਾ ਪੋਲਾਕ ਤੇ ਜੈਕਲਿਨ ਪੋਲਾਕ। ਇਹ ਪਰਿਵਾਰ ਇੱਕ ਆਮ ਪਰਿਵਾਰ ਵਾਂਗੂ ਆਪਣਾ ਘਰ ਨਿਰਬਾਹ ਵਾਸਤੇ ਦੁੱਧ ਦੇ ਕਾਰੋਬਾਰ ਨਾਲ ਸੰਬੰਧਿਤ ਕਾਰੋਬਾਰ ਕਰਦਾ ਹੈ। ਬਹੁਤ ਖੁਸ਼ੀ ਖੇੜੇ ਦੇ ਵਿੱਚ ਇਸ ਪਰਿਵਾਰ ਦਾ ਸਮਾਂ ਬਤੀਤ ਹੋ ਰਿਹਾ ਹੁੰਦਾ ਹੈ, ਪਰ ਇੱਕ ਦਿਨ ਇੱਕ ਐਸੀ ਘਟਨਾ ਜੋ ਇਸ ਘਰ ਦੀਆਂ ਖੁਸ਼ੀਆਂ ਖੇੜਿਆਂ ਨੂੰ ਬਰਬਾਦ ਕਰ ਦਿੰਦੀ ਹੈ। ਹੁੰਦਾ ਇਸ ਤਰ੍ਹਾਂ ਹੈ, ਜੌਨ ਤੇ ਉਸ ਦੀ ਵਾਈਫ ਫਲੋਰਨਾ ਆਪਣੇ ਕੰਮ ਤੇ ਜਾਂਦੇ ਹਨ, ਬੱਚੇ ਸਕੂਲ ਜਾਂਦੇ ਹਨ। ਸਕੂਲ ਦੀ ਛੁੱਟੀ ਹੁੰਦੀ ਹੈ ਤੇ ਛੁੱਟੀ ਤੋਂ ਬਾਅਦ ਇੱਕ ਦੁਖਦਾਈ ਘਟਨਾ ਵਾਪਰਦੀ ਹੈ। ਇਸ ਦੁਖਦਾਈ ਘਟਨਾ ਨੇ ਇਸ ਘਰ ਦੀ ਸੁੱਖ ਸ਼ਾਂਤੀ ਭੰਗ ਕਰ ਦਿੱਤੀ। ਉੱਥੇ ਹੀ ਇਸ ਘਟਨਾ ਨੇ ਇਸ ਪਰਿਵਾਰ ਨੂੰ ਸਾਰੀ ਦੁਨੀਆ ਦੇ ਵਿੱਚ ਮਸ਼ਹੂਰ ਵੀ ਕਰ ਦਿੱਤਾ। ਘਟਨਾ ਇਸ ਤਰ੍ਹਾਂ ਸੀ, ਬੱਚੇ ਸਕੂਲ ਹੁੰਦੇ ਹਨ। ਸਕੂਲ ਦੀ ਛੁੱਟੀ ਤੋਂ ਬਾਅਦ ਜੋਹਾਨਾ ਤੇ ਜੈਕਲਿਨ ਸਕੂਲ ਤੋਂ ਬਾਹਰ ਨਿਕਲਦੀਆਂ ਹਨ। ਉਹਨਾਂ ਦੇ ਨਾਲ ਇੱਕ ਦੋਸਤ ਵੀ ਹੁੰਦਾ ਹੈ। ਇਹ ਤਿੰਨੇ ਜਾਣੇ ਸੜਕ ਤੇ ਪੈਦਲ ਇਹ ਇੱਕ ਚਰਚ ਵੱਲ ਜਾ ਰਹੇ ਹੁੰਦੇ ਹਨ। ਇਹ ਸਾਰਾ ਪਰਿਵਾਰ ਹੀ ਬਹੁਤ ਧਾਰਮਿਕ ਬਿਰਤੀ ਵਾਲਾ ਕੈਥਲਿਕ ਪਰਿਵਾਰ ਸੀ। ਇਸ ਕਰਕੇ ਇਸ ਘਰ ਦੇ ਬੱਚੇ ਵੀ ਪਰਮਾਤਮਾ ਦੇ ਵਿੱਚ ਆਸਥਾ ਰੱਖਦੇ ਸਨ। ਸੋ ਜੋਹਾਨਾ ਤੇ ਜੈਕਲਿਨ ਸਕੂਲ ਤੋਂ ਬਾਅਦ ਅਕਸਰ ਹੀ ਪੈਦਲ ਤੁਰ ਕੇ ਚਰਚ ਜਾਂਦੀਆਂ ਹੁੰਦੀਆਂ ਸਨ। ਉਸ ਦਿਨ ਵੀ ਇਸੇ ਤਰੀਕੇ ਨਾਲ ਜੋਹਾਨਾ, ਜੈਕਲਿਨ ਤੇ ਉਹਨਾਂ ਦਾ ਇੱਕ ਦੋਸਤ ਪੈਦਲ ਤੁਰ ਕੇ ਚਰਚ ਵਾਲੇ ਪਾਸੇ ਜਾ ਰਹੇ ਹੁੰਦੇ ਹਨ, ਪਰ ਅਚਾਨਕ ਰੋਡ ਦੇ ਉੱਤੋਂ ਇੱਕ ਤੇਜ਼ ਰਫ਼ਤਾਰ ਦੀ ਗੱਡੀ ਆਉਂਦੀ ਹੈ ਤੇ ਇਹਨਾਂ ਤਿੰਨਾਂ ਬੱਚਿਆਂ ਨੂੰ ਉਡਾ ਦਿੰਦੀ ਹੈ। ਇਸ ਐਕਸੀਡੈਂਟ ਦੇ ਵਿੱਚ ਇਹ ਦੋਨੋਂ ਸਕੀਆਂ ਭੈਣਾਂ ਜੋਹਾਨਾ ਤੇ ਜੈਕਲਿਨ ਉਸੇ ਸਮੇਂ ਉਸੇ ਸਥਾਨ ਤੇ ਮੌਤ ਹੋ ਜਾਂਦੀ ਹੈ। ਪਰ ਅਫਸੋਸ, ਜਿਹੜਾ ਤੀਸਰਾ ਬੱਚਾ ਸੀ, ਉਸ ਬੱਚੇ ਦੀ ਵੀ ਹਸਪੀਟਲ ਜਾ ਕੇ ਮੌਤ ਹੋ ਜਾਂਦੀ ਹੈ। ਇਸ ਘਟਨਾ ਤੋਂ ਬਾਅਦ ਇਸ ਪਰਿਵਾਰ ਤੇ ਦੁੱਖਾਂ ਦਾ ਪਹਾੜ ਆ ਟੁੱਟਦਾ ਹੈ।
ਰਿਸ਼ਤੇਦਾਰ, ਭੈਣ ਭਰਾ, ਸੱਜਣ ਮਿੱਤਰ ਆਣ ਕੇ ਦੁੱਖ ਵੰਡਾਉਣ ਦੀ ਕੋਸ਼ਿਸ਼ ਕਰਦੇ ਹਨ, ਪਰ ਇਹਨਾਂ ਦੇ ਮਾਤਾ ਪਿਤਾ ਆਪਣੇ ਬੱਚਿਆਂ ਦੀ ਤੜਪ ਵਾਸਤੇ ਪਾਗਲਾਂ ਵਾਂਗੂ ਇੱਕ ਹੀ ਗੱਲ ਕਰੀ ਜਾਂਦੇ ਹਨ ਕਿ ਸਾਡੀਆਂ ਬੱਚੀਆਂ ਸਾਨੂੰ ਛੱਡ ਕੇ ਨਹੀਂ ਜਾ ਸਕਦੀਆਂ, ਉਹ ਕਿਤੇ ਨਹੀਂ ਗਈਆਂ, ਉਹ ਆ ਜਾਣਗੀਆਂ, ਉਹ ਜ਼ਰੂਰ ਆਉਣਗੀਆਂ, ਉਹਨਾਂ ਨੂੰ ਆਉਣਾ ਪਵੇਗਾ। ਇਸ ਵੈਰਾਗਮਈ ਸਮੇਂ ਦੇ ਵਿੱਚ ਸਾਰੇ ਪਰਿਵਾਰ ਨੂੰ ਸੱਜਣਾ ਮਿੱਤਰਾਂ ਵੱਲੋਂ ਸਾਂਭਿਆ ਜਾਂਦਾ ਹੈ। ਕੁਝ ਦਿਨਾਂ ਬਾਅਦ ਸਾਰੇ ਰਿਸ਼ਤੇਦਾਰ, ਸੱਜਣ ਮਿੱਤਰ ਇਸ ਪਰਿਵਾਰ ਨੂੰ ਇਹ ਸਲਾਹ ਦਿੰਦੇ ਹਨ ਕਿ ਜੇ ਤੁਸੀਂ ਇਸ ਤਰ੍ਹਾਂ ਹੀ ਕਰੋਗੇ ਤੇ ਤੁਹਾਡੇ ਉਹਨਾਂ ਚਾਰ ਬੱਚਿਆਂ ਨੂੰ ਕੌਣ ਦੇਖੇਗਾ? ਸੋ ਹੁਣ ਉਹਨਾਂ ਵੱਲ ਧਿਆਨ ਕਰੋ ਤੇ ਕੁਝ ਚਿਰ ਵਾਸਤੇ ਤੁਸੀਂ ਇਸ ਸ਼ਹਿਰ ਤੋਂ ਮੂਵ ਹੋ ਜਾਓ, ਤਾਂ ਕਿ ਉਹਨਾਂ ਦੋਵਾਂ ਬੱਚੀਆਂ ਦੇ ਦੁੱਖ ਤੋਂ ਤੁਸੀਂ ਬਾਹਰ ਉੱਭਰ ਸਕੋ, ਇਸ ਹਾਦਸੇ ਤੋਂ ਤੁਸੀਂ ਉੱਪਰ ਆ ਸਕੋ। ਇਸ ਗੱਲ ਨੂੰ ਮੁੱਖ ਰੱਖਦਿਆਂ ਇਹ ਪਰਿਵਾਰ ਹੈਕਸਮ ਤੋਂ ਮੂਵ ਹੋ ਕੇ ਵਟਲੀਬੇ ਚਲਾ ਜਾਂਦਾ ਹੈ ਤੇ ਠੀਕ 17 ਮਹੀਨਿਆਂ ਬਾਅਦ ਇਸ ਪਰਿਵਾਰ ਦੇ ਵਿੱਚ ਫੇਰ ਇੱਕ ਕੌਤਕ ਵਰਤਦਾ ਹੈ। ਇਸ ਪਰਿਵਾਰ ਦੇ ਵਿੱਚ ਫੇਰ ਦੋ ਜੁੜਵਾਂ ਬੱਚੀਆਂ ਦਾ ਜਨਮ ਹੁੰਦਾ ਹੈ। ਜਦੋਂ ਡਾਕਟਰ ਜੌਨ ਨੂੰ ਆ ਕੇ ਇਹ ਖੁਸ਼ਖਬਰੀ ਦੱਸਦਾ ਹੈ ਕਿ ਤੁਹਾਡੇ ਘਰ ਦੋ ਜੁੜਵਾਂ ਬੱਚੀਆਂ ਨੇ ਜਨਮ ਲਿਆ ਹੈ, ਤੇ ਬੜੀ ਹੈਰਾਨੀ ਦੇ ਨਾਲ ਜੌਨ ਪੋਲਕ ਡਾਕਟਰ ਵੱਲ ਦੇਖਦਾ ਹੈ ਤੇ ਡਾਕਟਰ ਦੇ ਜ਼ਿਹਨ ਦੇ ਵਿੱਚ ਵੀ ਇੱਕ ਪ੍ਰਸ਼ਨ ਚਿੰਨ੍ਹ ਲੱਗ ਜਾਂਦਾ ਹੈ। ਕਾਰਨ ਕਿ ਪਿਛਲੇ 9 ਮਹੀਨਿਆਂ ਦੌਰਾਨ ਜਦੋਂ ਜੌਨ ਦੀ ਵਾਈਫ ਦਾ ਚੈੱਕਅਪ ਚੱਲ ਰਿਹਾ ਸੀ, ਇਹਨਾਂ 9 ਮਹੀਨਿਆਂ ਦੇ ਵਿੱਚ ਮਾਂ ਅਤੇ ਬੇਬੀ ਦੇ ਚੈੱਕਅਪ ਦੇ ਵਿੱਚ ਕਿਸੇ ਵੀ ਰਿਪੋਰਟ ਦੇ ਵਿੱਚ ਟਵਿੰਸ ਬੇਬੀ ਦਾ ਜ਼ਿਕਰ ਨਹੀਂ ਸੀ ਆਇਆ। ਜਦੋਂ ਵੀ ਡਾਕਟਰ ਨੇ ਚੈੱਕਅਪ ਕੀਤਾ ਸੀ, ਉਸ ਵੇਲੇ ਇੱਕ ਬੇਬੀ ਦੀ ਹਾਰਟ ਬੀਟ ਦਾ ਹੀ ਜ਼ਿਕਰ ਆਉਂਦਾ ਰਿਹਾ ਸੀ, ਪਰ ਇਹ ਇੱਕ ਹੈਰਾਨ ਕਰ ਦੇਣ ਵਾਲੀ ਗੱਲ ਸੀ। ਖੈਰ, ਜੌਨ ਕਮਰੇ ਵਿੱਚ ਜਾ ਕੇ ਆਪਣੀ ਵਾਈਫ ਨੂੰ ਮਿਲਦਾ ਹੈ, ਆਪਣੀਆਂ ਦੋਨੋਂ ਬੇਟੀਆਂ ਨੂੰ ਦੇਖਦਾ ਹੈ ਤੇ ਦੇਖਦਿਆਂ ਹੀ ਉਸ ਦੇ ਜ਼ਿਹਨ 'ਚ ਆਉਂਦਾ ਹੈ ਕਿ ਕਿਤੇ, ਭਾਵ ਉਸ ਦਾ ਧਿਆਨ ਆਪਣੀਆਂ ਠੀਕ 17 ਮਹੀਨੇ ਪਹਿਲਾਂ ਮਰੀਆਂ ਬੱਚੀਆਂ ਵੱਲ ਚਲਾ ਜਾਂਦਾ ਹੈ, ਪਰ ਫਿਰ ਉਸ ਵਿਚਾਰ ਨੂੰ ਪਰੇ ਕਰਕੇ ਉਹ ਆਪਣੀ ਘਰਦੀ ਨੂੰ ਦੇਖਦਾ ਹੈ। ਇੰਨੇ ਸਮੇਂ ਦੇ ਵਿੱਚ ਨਰਸ ਇਹਨਾਂ ਦੋਨਾਂ ਬੱਚੀਆਂ ਨੂੰ ਉਹਨਾਂ ਦੇ ਮਾਤਾ-ਪਿਤਾ ਦੀ ਗੋਦ ਵਿੱਚ ਫੜਾ ਦਿੰਦੀਆਂ ਹਨ। ਗੋਦੀ ਵਿੱਚ ਲੈਂਦਿਆਂ ਹੀ ਇਹ ਦੋਨੋਂ ਮਾਤਾ-ਪਿਤਾ ਸੁੰਨ ਹੋ ਜਾਂਦੇ ਹਨ ਤੇ ਇੱਥੋਂ ਸ਼ੁਰੂ ਹੁੰਦਾ ਹੈ ਇਸ ਕਹਾਣੀ ਦਾ ਇੱਕ ਹੋਰ ਅਧਿਆਇ। ਕਾਰਨ ਕਿ ਜੌਨ ਦੇ ਰਿਸ਼ਤੇਦਾਰਾਂ ਦੇ ਵਿੱਚ ਕਿਸੇ ਦੇ ਵਿੱਚ ਵੀ ਅੱਜ ਤੱਕ ਟਵਿੰਸ ਬੇਬੀ ਨਹੀਂ ਹੋਏ ਸਨ, ਪਰ ਇਹ ਅਚੰਭੇ ਦੇ ਨਾਲ ਦੋ ਬੇਟੀਆਂ ਦਾ ਜਨਮ ਹੋਣਾ ਨਾਲ ਹੀ ਜਦੋਂ ਇਹਨਾਂ ਬੇਟੀਆਂ ਨੂੰ ਜੌਨ ਤੇ ਉਸ ਦੀ ਘਰ ਦੀ ਆਪਣੀ ਗੋਦੀ ਵਿੱਚ ਲੈਂਦੇ ਹਨ ਤੇ ਉਹ ਕੀ ਦੇਖਦੇ ਹਨ ਕਿ ਇਹਨਾਂ ਬੇਟੀਆਂ ਦੇ ਸਰੀਰ ਤੇ ਬਰਥ ਮਾਰਕ ਉੱਥੇ ਉੱਥੇ ਹੀ ਹੈ ਜਿੱਥੇ ਜਿੱਥੇ ਇਹਨਾਂ ਦੀਆਂ ਪਹਿਲੀਆਂ ਬੇਟੀਆਂ ਦੇ ਸਰੀਰ ਤੇ ਨਿਸ਼ਾਨ ਸੀ। ਇਸ ਤੋਂ ਅਗਾਂਹ ਹੈਰਾਨੀ ਦੀ ਹੱਦ ਉਦੋਂ ਟੱਪ ਜਾਂਦੀ ਹੈ ਜਦੋਂ ਇਹ ਦੇਖਦੇ ਹਨ ਕਿ ਇਹਨਾਂ ਬੇਟੀਆਂ ਦੇ ਸਰੀਰ ਦੇ ਉੱਤੇ ਉਹ ਨਿਸ਼ਾਨ ਵੀ ਮੌਜੂਦ ਹਨ ਜਦੋਂ ਵੱਡੀਆਂ ਬੇਟੀਆਂ ਦਾ ਐਕਸੀਡੈਂਟ ਹੋਇਆ ਸੀ ਤੇ ਉਸ ਐਕਸੀਡੈਂਟ ਦੇ ਵਿੱਚ ਉਹਨਾਂ ਬੇਟੀਆਂ ਨੂੰ ਜਿਸ ਸਰੀਰ ਦੇ ਹਿੱਸੇ 'ਚ ਸੱਟਾਂ ਲੱਗੀਆਂ ਸਨ, ਉਸੇ ਉਸੇ ਸਰੀਰ ਦੇ ਹਿੱਸੇ 'ਚ ਇਹ ਨਵ ਜੰਮੀਆਂ ਬੱਚੀਆਂ ਦੇ ਉੱਤੇ ਵੀ ਨਿਸ਼ਾਨ ਮੌਜੂਦ ਸੀ। ਇਸ ਗੱਲ ਨੂੰ ਇਹ ਦੋਨੋਂ ਜਾਣੇ ਆਪਣੇ ਮਨ ਵਿੱਚ ਹੀ ਦੱਬ ਲੈਂਦੇ ਹਨ। ਹਸਪੀਟਲ ਤੋਂ ਛੁੱਟੀ ਮਿਲਦੀ ਹੈ ਤੇ ਘਰੇ ਆਣ ਕੇ ਇਹਨਾਂ ਦੋਨਾਂ ਬੱਚੀਆਂ ਦਾ ਨਾਮ ਰੱਖਿਆ ਜਾਂਦਾ ਹੈ ਗਿਲੈਨਾ ਤੇ ਜੈਨੀਫਰ। ਪਰ ਇਹ ਇੱਕ ਵਿਲੱਖਣ ਗੱਲ ਇੱਥੇ ਹੋਰ ਵੀ ਸੀ ਇਸ ਕੇਸ ਦੇ ਵਿੱਚ ਕਿ ਦੁਨੀਆ 'ਚ ਜਿੱਥੇ ਵੀ ਜੁੜਵਾ ਬੱਚੇ ਹੁੰਦੇ ਹਨ, ਉਹਨਾਂ ਬੱਚਿਆਂ ਦੀ ਸ਼ਕਲ ਬਹੁਤਾਤ ਵਿੱਚ ਆਪੋ 'ਚੋਂ ਦੀ ਰਲਦੀ ਹੈ, ਮੇਲ ਖਾਂਦੀ ਹੈ। ਪਰ ਇੱਥੇ ਇਹ ਦੋਨੋਂ ਬੱਚੀਆਂ ਦੀ ਸ਼ਕਲ ਆਪੋ 'ਚੋਂ ਦੀ ਮੇਲ ਨਹੀਂ ਖਾਂਦੀ, ਪਰ ਇਹ ਦੋਨੋਂ ਬੱਚੀਆਂ ਦੀ ਸ਼ਕਲ ਆਪਣੀਆਂ ਵੱਡੀਆਂ ਭੈਣਾਂ, ਜੋ ਕਿ 17 ਮਹੀਨੇ ਪਹਿਲਾਂ ਮਰ ਚੁੱਕੀਆਂ ਸਨ, ਉਹਨਾਂ ਨਾਲ ਮੇਲ ਖਾਂਦੀ ਹੈ। ਇੱਕ ਬੱਚੀ ਦੀ ਸ਼ਕਲ ਆਪਣੀ ਵੱਡੀ ਭੈਣ ਜੋਹਾਨਾ ਦੇ ਨਾਲ ਤੇ ਇੱਕ ਬੱਚੀ ਦੀ ਸ਼ਕਲ ਆਪਣੀ ਛੋਟੀ ਭੈਣ ਜੈਕਲਿਨ ਦੇ ਨਾਲ ਮੇਲ ਖਾਂਦੀ ਹੈ। ਇਹ ਇੱਕ ਬਹੁਤ ਹੀ ਹੈਰਾਨ ਕਰਨ ਵਾਲੀ ਗੱਲ ਸੀ। ਸਮਾਂ ਗੁਜ਼ਰਦਾ ਹੈ, ਤਕਰੀਬਨ ਇਹ ਦੋਨੋਂ ਭੈਣਾਂ 4 ਸਾਲ ਦੀਆਂ ਹੁੰਦੀਆਂ ਹਨ। ਪਰਿਵਾਰ ਦੇ ਵਿੱਚ ਇਹ ਫੈਸਲਾ ਕੀਤਾ ਜਾਂਦਾ ਹੈ ਕਿ ਹੁਣ ਅਸੀਂ ਆਪਣੇ ਪੁਰਾਣੇ ਸ਼ਹਿਰ ਤੇ ਪੁਰਾਣੇ ਘਰ ਵਿੱਚ ਜਾ ਸਕਦੇ ਹਾਂ, ਕਿਉਂਕਿ ਪਰਮੇਸ਼ਰ ਨੇ ਸਾਡੀ ਧੀਆਂ ਦੀ ਕਮੀ ਵੀ ਹੁਣ ਪੂਰੀ ਕਰ ਦਿੱਤੀ ਹੈ। ਇਸ ਸਮੇਂ ਦੌਰਾਨ ਹੀ ਬਹੁਤ ਵਾਰ ਇਹ ਦੋਨੋਂ ਬੱਚੀਆਂ ਆਪਣੇ ਮਾਤਾ-ਪਿਤਾ ਨੂੰ ਆਪਣੇ ਡਰਾਵਣੇ ਸੁਪਨੇ ਬਾਰੇ ਦੱਸਦੀਆਂ ਹਨ, ਜੋ ਕਿ ਸੁਪਨਾ ਉਹਨਾਂ ਨੂੰ ਬਾਰ-ਬਾਰ ਆਉਂਦਾ ਸੀ ਕਿ ਉਹ ਸੜਕ ਤੇ ਤੁਰੀਆਂ ਜਾ ਰਹੀਆਂ ਹਨ ਤੇ ਇੱਕ ਤੇਜ਼ ਕਾਰ ਉਹਨਾਂ ਦੇ ਨਾਲ ਐਕਸੀਡੈਂਟ ਕਰ ਦਿੰਦੀ ਹੈ। ਇਸੇ ਕਰਕੇ ਇਹ ਬੱਚੀਆਂ ਜਦੋਂ ਵੀ ਘਰ ਤੋਂ ਬਾਹਰ ਨਿਕਲਦੀਆਂ ਸਨ, ਇਹ ਕਾਰ ਨੂੰ ਦੇਖ ਕੇ ਰੌਲਾ ਪਾਉਣਾ ਸ਼ੁਰੂ ਕਰ ਦਿੰਦੀਆਂ ਸਨ, ਚੀਕਣਾ ਸ਼ੁਰੂ ਕਰ ਦਿੰਦੀਆਂ ਸਨ ਤੇ ਕਹਿੰਦੀਆਂ ਸਨ, ਸਾਨੂੰ ਇਸ ਤਰ੍ਹਾਂ ਲੱਗਦਾ ਕਿ ਇਹ ਕਾਰ ਸਾਡੇ ਉੱਤੇ ਆ ਜਾਵੇਗੀ, ਇਹ ਕਾਰ ਸਾਡੇ ਉੱਤੇ ਚੜ੍ਹ ਜਾਵੇਗੀ। 4 ਸਾਲ ਬਾਅਦ ਜਦੋਂ ਪਹਿਲੀ ਵਾਰ ਉਸ ਸ਼ਹਿਰ ਦੇ ਵਿੱਚ, ਉਸ ਪੁਰਾਣੇ ਘਰ ਦੇ ਵਿੱਚ ਇਹ ਪਰਿਵਾਰ ਆਉਂਦਾ ਹੈ ਤੇ ਘਰ ਦੇ ਅੰਦਰ ਇੰਟਰ ਕਰਦਿਆਂ ਹੀ ਇਹ ਦੋਨੋਂ ਭੈਣਾਂ ਇੱਕ ਦੂਜੇ ਵੱਲ ਦੇਖਦੀਆਂ ਹਨ ਤੇ ਭੱਜ ਕੇ ਜਾ ਕੇ ਕਮਰੇ 'ਚ ਵੜ ਜਾਂਦੀਆਂ ਹਨ ਤੇ ਉਸ ਕਮਰੇ ਦੇ ਬੈੱਡ ਤੇ ਬੈਠ ਜਾਂਦੀਆਂ ਹਨ ਤੇ ਸਾਰਾ ਪਰਿਵਾਰ ਸੁੰਨ ਹੋ ਜਾਂਦਾ ਹੈ, ਕਿਉਂਕਿ ਇਹ ਉਹੀ ਕਮਰਾ ਸੀ ਜਿਸ ਕਮਰੇ ਦੇ ਵਿੱਚ ਇਹਨਾਂ ਦੀਆਂ ਵੱਡੀਆਂ ਭੈਣਾਂ ਰਹਿੰਦੀਆਂ ਹੁੰਦੀਆਂ ਸਨ।
ਹਜੇ ਸਾਰੇ ਜਾਣੇ ਇਹ ਸੋਚ ਹੀ ਰਹੇ ਸਨ ਕਿ ਇਹ ਦੋਨੋਂ ਜਾਣੀਆਂ ਇਸ ਕਮਰੇ ਤੇ ਇਸ ਬੈੱਡ ਤੇ ਹੀ ਕਿਉਂ ਜਾ ਕੇ ਬੈਠੀਆਂ, ਇਹ ਆਪਣੇ ਭਰਾਵਾਂ ਦੇ ਕਮਰੇ 'ਚ ਕਿਉਂ ਨਹੀਂ ਗਈਆਂ, ਮਾਤਾ ਪਿਤਾ ਦੇ ਕਮਰੇ 'ਚ ਕਿਉਂ ਨਹੀਂ ਗਈਆਂ, ਇਹ ਲੌਬੀ ਵਿੱਚ ਕਿਉਂ ਨਹੀਂ ਬੈਠੀਆਂ। ਇੰਨੇ ਚਿਰ ਨੂੰ ਹੀ ਇਹ ਦੋਨੋਂ ਜਾਣੀਆਂ ਉਸ ਕਮਰੇ 'ਚੋਂ ਨਿਕਲ ਕੇ ਬਾਰ-ਬਾਰ ਆ ਕੇ ਇੱਕ ਨੁੱਕਰ ਤੇ ਪਈ ਅਲਮਾਰੀ ਵੱਲ ਜਾਂਦੀਆਂ ਹਨ। ਉਸ ਅਲਮਾਰੀ ਨੂੰ ਖੋਲ੍ਹ ਕੇ ਉਹਦੇ ਵਿੱਚੋਂ ਜਦੋਂ ਖਿਡੌਣੇ ਕੱਢਣ ਲੱਗਦੀਆਂ ਹਨ ਤੇ ਖਿਡੌਣੇ ਇੱਕ ਦੂਜੇ ਨੂੰ ਵੰਡਦੀਆਂ ਹਨ, ਇਹ ਤੇਰਾ ਖਿਡੌਣਾ ਹੈ ਤੇ ਇਹ ਮੇਰਾ ਖਿਡੌਣਾ ਹੈ। ਸਾਰਾ ਪਰਿਵਾਰ ਦੇਖ ਰਿਹਾ ਸੀ, ਕਿਉਂਕਿ ਇਹ ਖਿਡੌਣਿਆਂ ਦੀ ਵੰਡ ਵੀ ਆਪਣੀਆਂ ਵੱਡੀਆਂ ਭੈਣਾਂ ਵਾਂਗੂ ਹੀ ਕਰ ਰਹੇ ਸਨ। ਇੱਕ ਭੈਣ ਦੇ ਖਿਡੌਣੇ ਇੱਕ ਲੈ ਰਹੀ ਸੀ ਤੇ ਦੂਜੀ ਭੈਣ ਦੇ ਖਿਡੌਣੇ ਦੂਜੀ ਲੈ ਰਹੀ ਸੀ। ਇਸ ਤੋਂ ਅਗਾਂਹ ਜੋ ਕੰਮ ਹੁੰਦਾ ਹੈ, ਉਸ ਦੇ ਨਾਲ ਇਸ ਪਰਿਵਾਰ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ। ਇਹ ਖਿਡੌਣੇ ਵੰਡਦਿਆਂ ਵੰਡਦਿਆਂ ਇਹ ਦੋਨੋਂ ਭੈਣਾਂ ਉਸ ਖਿਡੌਣਿਆਂ ਨੂੰ ਉਹਨਾਂ ਦੇ ਨਾਵਾਂ ਦੇ ਨਾਲ ਬੁਲਾਉਣਾ ਸ਼ੁਰੂ ਕਰ ਦਿੰਦੀਆਂ ਹਨ। ਇਹ ਦੇਖ ਕੇ, ਇਹ ਸੁਣ ਕੇ ਸਾਰਾ ਪਰਿਵਾਰ ਸੁੰਨ ਹੋ ਜਾਂਦਾ ਹੈ, ਕਿਉਂਕਿ ਇਹ ਦੋਨੋਂ ਬੱਚੀਆਂ ਇਸ ਸ਼ਹਿਰ ਦੇ ਵਿੱਚ, ਇਸ ਘਰ ਦੇ ਵਿੱਚ, ਇਸ ਖਿਡੌਣਿਆਂ ਦੇ ਸਾਹਮਣੇ ਪਹਿਲੀ ਵਾਰ ਆਈਆਂ ਸਨ ਤੇ ਅੱਜ ਤੱਕ ਕਿਸੇ ਨੇ ਵੀ ਇਹਨਾਂ ਬੱਚੀਆਂ ਦੇ ਨਾਲ ਇਹਨਾਂ ਵੱਡੀਆਂ ਭੈਣਾਂ ਦੀ ਗੱਲ ਨਹੀਂ ਕੀਤੀ ਸੀ। ਸਾਰਾ ਸਮਾਨ ਸੈੱਟ ਕਰਕੇ ਆਰਾਮ ਕਰਨ ਤੋਂ ਬਾਅਦ ਇਹ ਬੱਚੀਆਂ ਆਪਣੇ ਮਾਤਾ-ਪਿਤਾ ਨੂੰ ਸ਼ਹਿਰ ਦੇ ਵਿੱਚ ਘੁੰਮਣ ਫਿਰਨ ਵਾਸਤੇ ਬੇਨਤੀ ਕਰਦੀਆਂ ਹਨ। ਇਹ ਪਰਿਵਾਰ ਸ਼ਹਿਰ ਵਿੱਚ ਨਿਕਲਦਾ ਹੈ। ਇਹ ਬੱਚੀਆਂ ਆਪਣੇ ਮਾਤਾ-ਪਿਤਾ ਦਾ ਹੱਥ ਫੜ ਕੇ ਅੱਗੇ ਅੱਗੇ ਤੁਰਨ ਲੱਗ ਜਾਂਦੀਆਂ ਹਨ, ਜਿਸ ਤਰ੍ਹਾਂ ਕਿ ਇਹਨਾਂ ਨੂੰ ਇਸ ਸ਼ਹਿਰ ਦੀਆਂ ਸਾਰੀਆਂ ਗਲੀਆਂ, ਸਾਰੀਆਂ ਦੁਕਾਨਾਂ ਤੇ ਸਾਰੀਆਂ ਸੜਕਾਂ ਬਾਰੇ ਪਤਾ ਹੋਵੇ। ਤੁਰਦੇ ਤੁਰਦਿਆਂ ਆਪਣੇ ਸਕੂਲ ਵੱਲ ਆਪਣੇ ਮੰਮੀ ਪਾਪਾ ਨੂੰ ਲੈ ਕੇ ਜਾਂਦੀਆਂ ਹਨ ਤੇ ਹੱਥ ਦਿਖਾ ਕੇ ਇਹ ਕਹਿੰਦੀਆਂ ਹਨ, ਮੰਮਾ ਪਾਪਾ, ਇਹ ਸਾਡਾ ਸਕੂਲ ਸੀ, ਅਸੀਂ ਇੱਥੇ ਪੜ੍ਹਦੀਆਂ ਰਹੀਆਂ ਸਾਂ। ਇਹ ਗੱਲ ਸੁਣ ਕੇ ਮਾਤਾ ਪਿਤਾ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਜਾਂਦੀਆਂ ਹਨ ਤੇ ਉਹਨਾਂ ਦੇ ਦਿਮਾਗ 'ਚ ਇੱਕ ਗੱਲ ਆਉਂਦੀ ਹੈ ਕਿ ਕਿਤੇ ਉਸ ਵੇਲੇ ਵੈਰਾਗ ਦੇ ਵਿੱਚ, ਦੁੱਖ ਦੇ ਵਿੱਚ, ਅਣਚੇਤੇ ਦੇ ਵਿੱਚ ਜਿਹੜੀ ਅਰਦਾਸ ਕੀਤੀ ਸੀ ਕਿ ਇਹ ਕਿਤੇ ਨਹੀਂ ਜਾਣਗੀਆਂ, ਇਹ ਸਾਡੇ ਕੋਲ ਆ ਜਾਣਗੀਆਂ, ਪਰਮੇਸ਼ਰ ਇਹਨਾਂ ਨੂੰ ਘੱਲ ਦੇਵੇਗਾ, ਉਹ ਆਪਣੇ ਆਪ ਹੀ ਕਿਤੇ ਪੂਰੀ ਹੋ ਗਈ ਹੈ। ਇੰਨਾ ਸੋਚਦੇ ਸੋਚਦਿਆਂ ਇਹ ਦੋਨੋਂ ਭੈਣਾਂ ਆਪਣੇ ਮਾਤਾ ਪਿਤਾ ਨੂੰ ਫੇਰ ਉਸ ਰੋਡ ਵੱਲ ਲੈ ਕੇ ਜਾਂਦੀਆਂ ਹਨ ਤੇ ਦੱਸਦੀਆਂ ਹਨ, ਅਸੀਂ ਇਸ ਪਾਸੇ ਤੁਰ ਰਹੇ ਸਾਂ, ਇਸ ਸਥਾਨ ਤੇ ਪਹੁੰਚਣ ਤੇ ਅਸੀਂ ਇਸ ਤਰ੍ਹਾਂ ਖਲੋਤੀਆਂ ਸੀ ਤੇ ਇੱਕ ਪਿੱਛੋਂ ਤੇਜ਼ ਗੱਡੀ ਆਈ ਜਿਸ ਨੇ ਸਾਨੂੰ ਉਡਾ ਦਿੱਤਾ ਤੇ ਸਾਡਾ ਐਕਸੀਡੈਂਟ ਹੋ ਗਿਆ।
ਇਹ ਗੱਲਾਂ ਸੁਣ ਕੇ ਇੱਕ ਵਾਰ ਫਿਰ ਤੋਂ ਇਹ ਪਰਿਵਾਰ ਆਪਣੀਆਂ ਤਰਕਾਂ ਦੀਆਂ ਸਾਰੀਆਂ ਸੀਮਾਵਾਂ ਨੂੰ ਤੋੜ ਦਿੰਦਾ ਹੈ ਤੇ ਚਕਿਤ ਰਹਿ ਜਾਂਦਾ ਹੈ। ਸਮਾਂ ਬੀਤਦਾ ਹੈ। ਇਹ ਦੋਨੋਂ ਭੈਣਾਂ ਉਸ ਸ਼ਹਿਰ ਦੇ ਵਿੱਚ ਜਦੋਂ ਵਿਚਰਦੀਆਂ ਹਨ ਤੇ ਇਹਨਾਂ ਨੂੰ ਦੇਖ ਕੇ ਇਹਨਾਂ ਦੇ ਪੁਨਰ ਜਨਮ ਦੀਆਂ ਗੱਲਾਂ ਆਰੰਭ ਹੋ ਜਾਂਦੀਆਂ ਹਨ। ਸੰਸਾਰ ਵਿੱਚ ਪੁਨਰ ਜਨਮ ਦੀਆਂ ਬਹੁਤ ਘਟਨਾ ਵਾਪਰਦੀਆਂ ਹਨ। ਕੁਝ ਲੋਕ ਮੰਨਦੇ ਹਨ ਤੇ ਕੁਝ ਲੋਕ ਨਹੀਂ ਮੰਨਦੇ, ਪਰ ਖਾਸ ਕਰਕੇ ਉਹਨਾਂ ਦੇਸ਼ਾਂ ਦੇ ਵਿੱਚ ਜਿੱਥੇ ਸਾਇੰਸ ਦਾ ਬੋਲਬਾਲਾ ਹੈ, ਉਸ ਸਥਾਨ ਤੇ ਐਸਾ ਕੇਸ ਹੋਣਾ ਤੇ ਸਾਰੇ ਸਬੂਤ ਨੱਥੀ ਹੋਣੇ ਇੱਕ ਬਹੁਤ ਵੱਡੀ ਪਰਮਾਤਮਾ ਦੀ ਰਮਜ ਦੀ ਦੇਣ ਹੈ। ਇਹਨਾਂ ਭੈਣਾਂ ਦੇ ਵਿਵਹਾਰ ਦੇ ਵਿੱਚ ਇੱਕ ਫਰਕ ਹੋਰ ਸਾਫ਼ ਹੀ ਦਿਸਦਾ ਹੁੰਦਾ ਸੀ। ਇਹ ਭੈਣਾਂ ਭਾਵੇਂ ਜੁੜਵਾ ਸਨ, ਇਹਨਾਂ ਦੀ ਉਮਰ ਬਿਲਕੁਲ ਸਮਾਨ ਸੀ, ਪਰ ਇਹਨਾਂ ਦੇ ਵਿੱਚ ਇੱਕ ਭੈਣ ਜਿਹੜੀ ਕਿ ਜੋਨਾ ਵਰਗੀ ਦਿਖਦੀ ਸੀ, ਉਹ ਆਪਣੀ ਦੂਸਰੀ ਭੈਣ ਜਿਹੜੀ ਜੈਨੀਫਰ ਸੀ, ਉਸ ਦਾ ਬਹੁਤ ਜ਼ਿਆਦਾ ਧਿਆਨ ਰੱਖਦੀ ਸੀ, ਵੱਡੀਆਂ ਭੈਣਾਂ ਵਾਂਗੂ ਉਸ ਨੂੰ ਕੇਅਰ ਕਰਦੀ ਸੀ। ਇਸ ਕੇਸ ਦੇ ਵਿੱਚ ਇੱਕ ਵਿਲੱਖਣਤਾ ਹੋਰ ਵੀ ਸੀ। ਦੁਨੀਆ ਦੇ ਵਿੱਚ ਜਿੱਥੇ ਵੀ ਪੁਨਰ ਜਨਮ ਦੀਆਂ ਗੱਲਾਂ ਆਉਂਦੀਆਂ ਹਨ, ਉੱਥੇ ਇਸ ਕੇਸ ਦੀ ਵਿਲੱਖਣਤਾ ਇਹ ਸੀ ਕਿ ਇਹ ਦੋਨੋਂ ਭੈਣਾਂ ਉਸੇ ਮਾਂ-ਪਿਓ ਦੇ ਘਰ ਦੁਬਾਰਾ ਜਨਮ ਲੈਂਦੀਆਂ ਹਨ। ਹੁਣ ਇਹਨਾਂ ਬੱਚੀਆਂ ਦਾ ਜ਼ਿਕਰ ਸਾਰੇ ਸ਼ਹਿਰ ਵਿੱਚ ਫੈਲ ਗਿਆ। ਗੱਲ ਮੀਡੀਆ ਤੱਕ ਪਹੁੰਚ ਗਈ। ਉੱਥੇ ਦੇ ਨਿਊਜ਼ਪੇਪਰ, ਟੀਵੀ ਚੈਨਲ ਇਹਨਾਂ ਬੱਚੀਆਂ ਨੂੰ ਮਿਲਣ ਆਉਣ ਲੱਗ ਪਏ। ਬਹੁਤ ਇੰਟਰਵਿਊ ਹੋਣ ਲੱਗ ਪਈ, ਬਹੁਤ ਸਾਰੇ ਟੈਸਟ ਹੋਣ ਲੱਗ ਪਏ ਇਹਨਾਂ ਬੱਚੀਆਂ ਦੇ, ਪਰ ਇਹ ਹਰ ਟੈਸਟ ਦੇ ਵਿੱਚੋਂ ਪਾਸ ਹੋ ਜਾਂਦੀਆਂ। ਇਹਨਾਂ ਦੀ ਕਹਾਣੀ ਸੁਣ ਕੇ ਹੀ ਇੱਕ ਰਿਸਰਚ ਸਕਾਲਰ ਜੋ ਇਸੇ ਕੇਸਾਂ ਨੂੰ ਡੀਲ ਕਰਦੇ ਹੁੰਦੇ ਸਨ, ਸਟੀਵਨ ਸੰਸ, ਇਸ ਕੇਸ ਦੀ ਇਨਵੈਸਟੀਗੇਸ਼ਨ ਕਰਨ ਆਏ। ਜਦੋਂ ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਤੇ ਆਪਣੀ ਰਿਪੋਰਟ ਪੇਸ਼ ਕੀਤੀ ਤੇ ਸਾਰੇ ਦੰਗ ਰਹਿ ਗਏ, ਕਿਉਂਕਿ ਉਹਨਾਂ ਵੱਲੋਂ ਪੁੱਛੇ ਸਵਾਲ ਤੇ ਬੱਚੀਆਂ ਵੱਲੋਂ ਦਿੱਤੇ ਜਵਾਬ ਤੇ ਐਵੀਡੈਂਸ, ਸਬੂਤ ਬਿਲਕੁਲ ਸੱਚ ਸਾਬਤ ਹੋਏ ਤੇ ਉਹਨਾਂ ਨੇ ਆਪਣੀ ਰਿਪੋਰਟ ਦੇ ਵਿੱਚ ਵੀ ਇਹ ਲਿਖਤੀ ਅੰਕਿਤ ਕੀਤਾ ਕਿ ਇਹ ਬੱਚੀਆਂ ਦੁਬਾਰਾ ਪੁਨਰ ਜਨਮ ਦੇ ਗੇੜ ਵਿੱਚ ਇਸ ਥਾਂ ਉਪਸਥਿਤ ਹੋਈਆਂ ਹਨ। ਇਸ ਤਰੀਕੇ ਨਾਲ ਸਮਾਂ ਬੀਤਿਆ। ਇਹ ਬੱਚੀਆਂ 20 ਸਾਲ ਤੱਕ ਆਪਣੀਆਂ ਉਹਨਾਂ ਭੈਣਾਂ ਦੀਆਂ ਗੱਲਾਂ, ਯਾਦਾਂ ਤੇ ਉਹਨਾਂ ਦੇ ਤੌਰ ਤਰੀਕੇ ਅਪਣਾਉਂਦੇ ਰਹੇ, ਪਰ ਇੱਕ ਵਾਰ ਫੇਰ ਕੁਦਰਤ ਨੇ ਪਲਟਾ ਖਾਧਾ। ਇਸ ਕਹਾਣੀ ਵਿੱਚ ਫਿਰ ਟਵਿਸਟ ਆਇਆ। 20 ਸਾਲ ਤੋਂ ਬਾਅਦ ਇਹਨਾਂ ਬੱਚੀਆਂ ਦਾ ਯਕਦਮ ਹੀ ਉਹ ਸਾਰੀ ਪੁਰਾਣੀ ਮੈਮਰੀ ਤੇ ਭੈਣਾਂ ਦੀਆਂ ਗੱਲਾਂ ਬਿਲਕੁਲ ਵਾਸ਼ ਹੋ ਗਈਆਂ ਤੇ ਹੌਲੀ-ਹੌਲੀ ਇਹ ਗ੍ਰਸਤ ਜੀਵਨ ਵਿੱਚ ਆ ਗਈਆਂ। ਦੋਨਾਂ ਭੈਣਾਂ ਦਾ ਵਿਆਹ ਹੋ ਗਿਆ। ਹੁਣ ਵੀ ਇਸ ਵੇਲੇ ਇਹ ਭੈਣਾਂ ਆਪਣੇ ਪਰਿਵਾਰ ਦੇ ਨਾਲ ਉਸ ਪਰਮਾਤਮਾ ਦੇ ਬੇਅੰਤ ਤੇ ਵਿਲੱਖਣ ਚੋਜਾਂ ਨੂੰ ਦਰਸਾਉਂਦਿਆਂ ਹੋਇਆਂ ਜ਼ਿੰਦਗੀ ਮਾਣ ਰਹੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।